ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜ਼ੀਆਂ ਸੂਈਆਂ ਵੈੜਾਂ ਆ ਗਈਆਂ ਵੀਰਿਓ, ਗੱਬਣਾਂ ਆ ਗਈਆਂ ਨੇ, ਤਾਜ਼ੀ ਸੂਈ ਝੋਟੀ ਆ ਗਈ ਆ। ਤਾਂ ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਜਾਇਜ਼ ਹੁੰਦਾ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਜੀ, ਕੀ ਹਾਲ ਚਾਲ ਆ?
ਠੀਕ ਠਾਕ, ਵਧੀਆ ਜੀ, ਤੁਸੀਂ ਸੁਣਾਓ?
Kuljinder Dairy Farm ਵਾਲੇ ਵੇਖਣ ਵਾਲਿਆਂ ਨੂੰ ਬਹੁਤ ਬਹੁਤ ਸ਼ੁਭ ਕਾਮਨਾ, ਬਹੁਤ ਬਹੁਤ ਮੁਬਾਰਕਾਂ। ਨਵੇਂ ਨਵੇਂ ਕਮੈਂਟ ਕਰੋ ਵੀਰ ਜੀ, ਤੁਹਾਨੂੰ ਨਵੀਂ ਨਵੀਂ ਵੀਡੀਓ ਦਿਖਾਏ, ਸਿਰੇ ਦਿਖਾਲਦਾ ਤੁਹਾਨੂੰ, ਜਾਂਦਾ ਸਿਰਿਆਂ ਲਿਆ ਦੂਜੇ ਕਦੀ ਇਹਨੇ ਨਹੀਂ ਪਾਈ।
ਬਿਲਕੁਲ, ਬਹੁਤ ਬਹੁਤ ਬਿਲਕੁਲ। ਤਾਂ ਵੀਰਾਂ ਦਾ ਇਹੀ ਦਿਲੋਂ ਧੰਨਵਾਦ ਆ ਵੀਰੇ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਜੀ।
ਹਾਂਜੀ
ਜਿਨ੍ਹਾਂ ਵੀਰਾਂ ਨਹੀਂ ਕੀਤਾ ਉਹ ਵੀ ਵੀਰੇ ਕਰ ਲੈਣ ਜੀ, ਲਾਈਕ ਕਰਿਆ ਕਰਨ, ਸ਼ੇਅਰ ਕਰਿਆ ਕਰਨ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਵਿਖਾਲੀ ਜਾਵੇ।
ਹਾਂਜੀ।
ਤੇ ਅੱਜ ਦੀ ਵੀਡੀਓ ਦੇ ਵਿੱਚ ਵੈੜਾਂ ਚੰਗੀਆਂ ਵੀਰੇ, ਉਹ ਤਾਜੀ ਸੂਈ ਝੋਟੀ ਆ। ਵੀਡੀਓ ਐਂਡ ਤਾਈਂ ਹੁਣ ਜਰੂਰ ਵੇਖਿਓ ਜੀ, ਰੇਟ ਜਾਇਜ਼ ਹੋਊਗਾ। ਹਾਂਜੀ, ਨਾਂ ਦੱਸਿਓ ਜੀ ਆਪਣਾ।
ਨਾਮ ਸੁਵਿੰਦਰ ਸਿੰਘ ਜੀ, ਪਿੰਡ ਠੱਠਾ, ਨੇੜੇ ਭੱਲ ਵਾਲੀ ਆ, ਫਤਿਹਗੜ੍ਹ ਚੂੜੀਆਂ ਜੇ, ਮਜੀਠਾ ਰੋਡ ਜੇ।
ਹਾਂਜੀ, ਠੀਕ ਆ ਜੀ,
ਸੁਵਿੰਦਰ ਸਿੰਘ ਛਿੰਦਾ ਮੇਰੇ ਨਾਂ ਜੀ।
ਠੀਕ ਆ ਜੀ। ਤਾਂ ਚੰਗੀਆਂ ਵੈੜਾਂ ਆ ਗਈਆਂ ਜੀ ਅੱਜ ਸੂਈਆਂ।
ਅੱਜ ਚੰਗੀਆਂ ਚਾਰ ਵੈੜਾਂ ਨੇ, ਇੱਕ ਝੋਟੀ ਆ ਦੋਂਦੀ, ਬਹੁਤ ਆਲਾ ਸ਼ਾਨ ਝੋਟੀ, ਦੋਂਦੀ ਝੋਟੀ ਏ, ਬਹੁਤ ਜ਼ਿਆਦਾ ਚੰਗੀ ਹੈ।
ਠੀਕ ਆ ਜੀ, ਇਹ ਬਹੁਤ ਚੰਗੀ ਆ ਗਈ ਆ, ਕਿਆ ਬਾਤ ਹੈ।
ਹਾਂਜੀ ਹਾਂਜੀ,
ਤਾਂ ਕਰੀਏ ਸ਼ੁਰੂ ਜੀ ਆ ਵੈੜ ਤੋਂ ਹੀ।
ਕਰੋ ਜੀ ਕਰੋ।
ਹਾਂਜੀ, ਇਹਦੇ ਬਾਰੇ ਦੱਸਿਓ ਜੀ।
ਆ ਵੇਖੋ ਜੀ, ਪਹਿਲਣ ਵੱਛੀ ਏ, ਪਹਿਲਣ ਵੱਛੀ ਏ, ਛਿੱਗੀ ਏ, ਛੇ ਦੰਦ ਆ, ਪਰ ਚੰਗੀ ਕਿਸੇ ਖਾਨਦਾਨ ਗਾਂ ਦੀ ਗਾਂ ਆ, ਬੱਚਾ ਏ।
ਪਹਿਲਣਾ, 6 ਦੰਦ, ਬਹੁਤ ਚੰਗੀ ਵੈੜ ਆ ਜੀ।
ਵੇਖੋ ਤੁਸੀਂ ਵੇਖ ਹੀ ਲਓ ਹਿਸਾਬ ਲਾ ਕੇ ਵੀ ਕੀ ਚੀਜ਼ ਹੈ।
ਬੱਚਾ ਕੀ ਹੈ ਜੀ ਇਹਦਾ?
ਬੱਚਾ ਵੱਛਾ ਜੀ,
ਖੋਲੋ ਤੋਰੋ, ਵੇਖੋ ਵੀਰੋ, ਬਾਕੀ ਤੋਰਾ ਚੈੱਕ ਕਰ ਲਓ। ਬਹੁਤ ਸ਼ਾਨਦਾਰ ਵੈੜ ਆ, ਤਾਜੀ ਸੂਈ ਆ। ਤਾਂ ਲੇਵੇ ਤੋਂ ਅੰਦਾਜ਼ਾ ਲਾ ਲਓ ਕਿ ਕਿੰਨਾ ਦੁੱਧ ਵੀਰੇ ਭਰ ਲੂਗੀ। ਖੁੱਲੇ ਥਣ ਭਾਂਡੇ ਦੀ ਮਾਲਕ ਆ, ਵੱਡੀ ਵੈੜ ਆ ਵੀਰਿਓ, ਬਹੁਤ ਵੱਡੀ ਵੈੜ ਆ। ਕੱਦ ਕਾਠ, ਲੰਮੀ ਬੇਲ, ਥਣ ਬੜਾ ਪਿਆਰਾ ਲੱਗਿਆ, ਬਹੁਤ ਹੀ ਪਿਆਰਾ ਥਣ ਲੱਗਿਆ। ਖੁੱਲੇ ਥਣ ਭਾਂਡੇ ਦੀ ਮਾਲਕ ਆ ਵੀਰਿਓ, ਬਹੁਤ ਹੀ ਸੋਹਣੀ ਵੈੜ ਆ, ਤਾਜੀ ਸੂਈ ਆ ਜੀ।
ਜਾਂ ਬਾਹਰ ਹੀ ਆਇਆ ਕਰ।
ਤੋਰ ਦਿਓ, ਲੰਮੀ ਤੋਰ ਦਿਓ ਜੀ। ਵੇਖੋ ਵੀਰੇ, ਤੋਰਾ ਚੈੱਕ ਕਰ ਲਓ, ਘੁਮਾ ਲਓ ਜੀ।
ਛੇ ਦੰਦ ਆ ਕੁਲਜਿੰਦਰ ਸਿੰਘ, ਪਹਿਲਾਂ ਵੱਛੀ ਪਲੂਣ ਵੱਛੀ, ਛੇ ਦੰਦ ਆ।
ਛੇ, ਅੱਛਾ, 6 ਦੰਦ ਆ ਜੀ।
ਹਾਂਜੀ
ਵੇਖੋ ਵੀਰਿਓ, ਤਾਂ ਵੀਰਿਓ ਵੱਡੀ ਵੈੜ ਆ, ਖੁੱਲੇ ਥਣ ਭਾਂਡੇ ਦੀ ਮਾਲਕ ਆ। ਇੱਕ ਵਾਰੀ ਲਾਗੇ ਤੋਂ ਥਣ ਦੀ ਕੁਆਲਿਟੀ ਚੈੱਕ ਕਰ ਲਓ, ਸੋਹਣਾ ਥਣ ਲੱਗਿਆ। ਤਾਂ ਇਹਦਾ ਮੁੱਲ ਕੀ ਕਰ ਲੈਣਾ ਜੀ?
ਹਾਂਜੀ।
ਮੁੱਲ ਜੀ?
ਇਹਦਾ ਮੁੱਲ ਜੀ ਕੋਈ 95 ਨਹੀਂ ਤੇ ਕੋਈ 90 ਨਹੀਂਗਾ ਤੇ ਕੋਈ 85 ਨਹੀਂਗਾ।
ਹਾਂਜੀ ਹਾਂਜੀ,
ਇਹ ਹਾਂ ਨਾ 75 ਦੀ।
ਦੋ ਛੱਡ ਦਿਓ, 73 ਦੀ। ਹਾਂ ਨਾ ਜਾਂਦੇ 73 ਦੀ।
ਹਾਂਜੀ, ਚੱਲ ਕੁਲਜਿੰਦਰ ਸਿੰਘ, ਆਪਾਂ ਤੈਨੂੰ ਕੀ ਆਖਣਾ ਯਾਰ।
ਹਨਾ ਜੀ? ਨਹੀਂ, ਜਾਇਜ਼ ਰੇਟ, ਜਾਇਜ਼ ਆ। ਵੱਡੀ ਵੈੜ ਆ ਵੀਰਿਓ, ਥਣ ਭਾਂਡੇ ਖੁੱਲੇ ਦੀ ਮਾਲਕ ਆ।
ਹਾਂ, 22-24 ਕਿਲੋ ਵਾਲੀ ਵੱਛੀ ਆ ਜੀ, 22-24 ਕਿਲੋ ਵਾਲੀ ਵੱਛੀ ਆ। ਚੰਗਾ ਕਾ ਮੌਸਮ ਦੁੱਧ ਆ, ਚੰਗੀ ਸੇਵਾ ਕਰੂਗਾ ਤਾਂ 22-24 ਕਿਲੋ ਵੱਛੀ ਦੁੱਧ ਮਾਰੇਗੀ।
ਲੇਵਾ ਦੱਸੀ ਜਾਂਦਾ ਜੀ ਗਾੜੀ ਦੁੱਧ ਵੀਰਾਂ ਦੇ ਪਾਏ ਦਾ, ਕਿਉਂਕਿ ਇੱਕ ਤਾਂ ਮੌਸਮ ਚੰਗਾ ਤਾਂ ਬਹੁਤ ਹੀ ਸੋਹਣੀ ਵੈੜ ਆ, ਉੱਪਰੋਂ ਵੀ ਐਨ ਸਿੱਧੀ ਸੱਦੀ ਆ ਜੀ।
ਹਾਂਜੀ, ਲੇਵਾ ਦੱਸਣ ਡਿਆ ਤੁਹਾਨੂੰ ਬੋਰੇ ਬੱਧੇ ਆ। ਹਾਂ, ਬਿਲਕੁਲ ਗਾਡਰ ਵਰਗੀ ਸਿੱਧੀ ਆ।
ਠੀਕ ਆ ਜੀ,
ਪਹਿਲਣ ਵੱਛੀ ਆ, ਪਲਾਉਣ ਵੱਛੀ ਆ। ਤੁਹਾਨੂੰ ਪਤਾ ਚੰਗੇ ਜਿਹੜੇ ਪਲੀਆਂ ਜੁਲੀਆਂ ਦੁੱਧ ਮਾਰ ਜਾਂਦੀਆਂ ਨੇ।
ਬਿਲਕੁਲ। ਦੂਜੇ ਨੰਬਰ ਤੇ ਆ ਗਈ ਵੈੜ ਜੀ।
ਹਾਂਜੀ ਹਾਂਜੀ। ਹਾਂ, ਦੂਜੇ ਜਗ੍ਹਾ ਤੇ ਅੱਜ ਵੱਛੀ ਜੀ।
ਇਹ ਵੀ ਸੂਈ ਹੈ ਜੀ?
ਹਾਂਜੀ, ਸੂਈ ਹੈ ਜੀ।
ਠੀਕ ਹੈ ਜੀ, ਵੱਡੀ ਵੈੜ ਆ ਵੀ, ਥਣ ਬੜਾ ਸਪੈਸ਼ਲ ਲੱਗਿਆ ਇਹਨੂੰ।
ਹਾਂਜੀ ਹਾਂਜੀ, ਵੱਡੀ ਵੈੜ ਆ ਜੀ, ਵੇਖੋ ਥਣ ਭਾਂਡਾ ਕਿਦਾਂ ਦਾ ਜੀ,
ਨਾੜਾ ਨੂਣਾ ਵੀਰੇ ਵੇਖੋ ਵਾਨੇ ਤੇ ਦੁੱਧ ਵਾਲੀ ਵੈੜ ਆ, ਐ ਪੈਪਾ ਪੂਪਾਂ ਲੱਗੀਆਂ ਤੋਰੋ।
ਬਹੁਤ ਚੰਗੀ ਵੈੜ ਆ ਜੀ। ਹਾਂਜੀ ਹਾਂਜੀ ਹਾਂਜੀ, ਇਹ ਵੀ ਕੱਲ ਦੀ ਸੂਈ ਹੈ ਜੀ, ਕੱਲ ਮਨੇਰ ਦੀ।
ਅੱਛਾ ਜੀ, ਦੇਖੋ ਵੀਰੇ ਤਾਜੀ ਸੂਈ ਵੈੜ ਇਹ ਵੀ ਵੱਡੀ ਵੈੜ ਆ, ਖੁੱਲੇ ਥਣ ਭਾਂਡੇ ਦੀ ਮਾਲਕ ਆ। ਚੈੱਕ ਕਰ ਲਿਓ ਤੋਰਾ ਵੀਰਿਓ,
ਆ ਜਾਓ ਬਾਹਰ ਹੀ।
ਜਾਂਦੇ ਹੋ। ਵੇਖੋ ਵੀਰੇ ਤੋਰਾ ਚੈੱਕ ਕਰ ਲਿਓ, ਐ ਨਾੜਾ ਨੂਣਾ ਵਾਨੇ ਦੇ ਚੈੱਕ ਕਰ ਲਓ, ਥਣ ਥੁਣ ਬੜਾ ਪਿਆਰਾ ਲੱਗਿਆ। ਦੁੱਧ ਵਾਲੀ ਵੈੜ ਹੈਗੀ ਆ, ਐ ਸਿੱਧੀ ਸਿੱਧੀ ਉੱਪਰੋਂ ਵੀ ਗਾਡਰ ਵਾਂਗੂ ਜਮਾਂ, ਬਹੁਤ ਹੀ ਸ਼ਾਨਦਾਰ ਵੈੜ ਆ। ਤਾਂ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਤੁਸੀਂ ਦੂਰੋਂ ਚੱਲ ਕੇ ਵੀ ਇੱਥੇ ਆਉਂਦੇ ਹੋ, ਵੈੜਾਂ ਨਹੀਂ ਆ ਛੱਡ ਕੇ ਜਾਂਦੇ, ਵੱਡੀਆਂ ਵੈੜਾਂ ਨੇ, ਖੁੱਲੇ ਥਣ ਭਾਂਡੇ ਦੀਆਂ ਮਾਲਕਾਂ ਨੇ।
ਨਗੀਨੇ ਲੈ ਆਈਦੇ ਜੀ ਕੱਢ ਕੇ, ਵੇਖੋ ਠੰਡੀ ਧੀਰੀ ਵੇਖੋ।
ਠੀਕ ਹੈ, ਠੀਕ ਹੈ ਜੀ, ਕਮਾਲ।
ਹਾਂਜੀ, ਠੰਡੀਆਂ ਧੀਰੀਆਂ ਵੈੜਾਂ ਨਗੀਨੇ ਕੱਢ ਕੇ ਲਿਆਈਦੇ ਜੀ, ਛੰਦਾ ਲਿਆਉਂਦਾ ਨਗੀਨੇ ਕੱਢ ਕੇ।
ਬਿਲਕੁਲ ਬਿਲਕੁਲ, ਇਥੋਂ ਠੱਠਿਓ ਮਿਲਣੀਆਂ ਇਹੋ ਜਿਹੀਆਂ ਟੌਪ ਕਲਾਸ।
ਹਾਂ, ਟੈਂਡ ਕਰੀ।
ਤਾਂ ਇਹਦਾ ਮੁੱਲ ਜੀ ਕੀ ਕਰ ਲੈਣਾ ਜੀ?
ਹਾਂਜੀ, ਇਹਦਾ ਮੁੱਲ ਭਾਵੇਂ ਲੱਖ ਕਰਾ ਲਓ।
ਮੁੱਲ ਇਹਦਾ ਕੀ ਕਰ ਲੈਣਾ ਜੀ? ਹਾਂਜੀ
ਹਾਂਜੀ, ਤੇ ਭਾਵੇਂ ਇਹਦਾ 95 ਕਰਾ ਲਓ।
ਹਾਂਜੀ,
ਇਹ ਹਾਂ ਨਾ, ਇਹ ਵੀ 75 ਦੀ ਜੀ, ਇਹ ਵੀ 75 ਦੀ, ਛੋਟੇ ਮੁੱਲ ਆਪਣੇ।
ਇਹ ਵੀ 50 ਦੋ ਜਾਂਦੀ ਹੈ ਚੋਂ ਵੀ ਦੋ ਜਾਂਦੀ ਹੈ।
ਹਾਂਜੀ, Kuljinder ਸਾਹਿਬ ਤੇਰੀ ਮਰਜ਼ੀ ਭਰਾ।
ਵੇਖੋ ਵੀਰੇ ਥਣਾਂ ਦੀ ਕੁਆਲਿਟੀ ਲਾਗੇ ਤੋਂ ਸੋਹਣਾ ਥਣ ਲੱਗਿਆ।
ਵੇਖੋ ਵੱਡੀ ਵੱਛੀ ਆ ਜੀ, ਆ ਵੇਖੋ ਮੋਢੇ ਤੇ ਆਉਂਦੀ, ਸਿਰ ਤੇ ਕੰਨ ਤੇ ਆਉਂਦੀ ਜੀ।
ਹਾਂ ਨਾ 73 ਦੀ ਜੀ, ਕਿਆ ਬਾਤ ਆ ਜੀ, ਗੇਟ ਮੰਨਣ ਯੋਗ ਆ ਜੀ, ਟੌਪ ਕਲਾਸ।
ਆਹ ਵੇਖੋ ਜੀ, ਵੇਖੋ ਚੀਜ਼ ਕੀ ਲੱਗੇ, ਥਣ ਵੇਖੋ ਪੂਰੀ ਗਿੱਠ ਗਿੱਠ ਤੇ ਲੱਗਾ ਥਣ ਜੀ, ਚੰਗੇ ਆਰ ਲੱਗੇ, ਰੱਬ ਨੇ ਵਿਹਲੇ ਪੈ ਕੇ ਬਣਾਈ ਆ ਜੀ।
ਹਾਂ ਨਾ 73 ਦੀ, ਹਾਂ ਨਾ 73 ਦੀ ਜੀ।
ਹਾਂਜੀ ਹਾਂਜੀ, ਠੀਕ ਆ ਜੀ।
ਠੀਕ ਹੈ, ਹਾਂ ਤੀਜੇ ਨੰਬਰ ਤੇ ਆ ਗਈ ਜੀ।
ਆ ਤੇ ਜਿਹਦੇ ਗਰਲਾਂਡੋ ਆ ਗਈ ਜੀ, ਆ ਅਗਲੇ ਹਫਤੇ ਸੂੰਦੀ ਹੈ ਜੀ।
ਠੀਕ ਹੈ ਜੀ, ਖੋਲੋ ਜੀ। ਅੱਛਾ, ਇੱਕ ਅਗਲੇ ਹਫਤੇ ਆ ਗੱਭਣਾ।
ਹਾਂਜੀ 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 ਹਾਂਜੀ
ਤੋਰੋ ਵੇਖੋ ਵੀਰਿਓ, ਸੋਹਣੀ ਵੈੜ ਆ ਗਈ ਆ, ਇੱਕ ਹਫਤਾ ਬਾਕੀ ਆ।
ਹਾਂਜੀ ਹਾਂਜੀ,
ਢਿੱਲਾਂ ਢੁੱਲਾਂ ਬਹੁਤ ਨੇ, ਬਣੂ ਬਹੁਤ।
ਬਹੁਤ ਜ਼ਿਆਦੀ ਠੰਡੀ ਤੇ ਵੇਖੋ ਵੱਛੀ ਕੀਤੀ ਜੀ। ਇਹ ਨਾ ਇੱਥੋਂ ਨਾ ਫਤਿਹਗੜ੍ਹੋਂ ਬਾਹਮਣਾ ਦੇ ਘਰੋਂ ਲਈ ਹੈ ਵੱਛੀ, ਬੜੀ ਠੰਡੀ ਧੀਰੀ ਹੈ ਜੀ, ਦੂਜਾ ਸੂਆ ਤੇ ਚੰਗੇ ਦੁੱਧ ਵਾਲੀ ਹੈ।
ਠੀਕ ਹੈ ਜੀ।
ਇਹ ਉਹਨਾਂ ਨੂੰ ਸਿਰਫ ਨਾ ਲੋਡ ਕਰਕੇ ਦੇਤੀ, ਥਾਂ ਥੋੜਾ ਸੀ ਤੇ ਠੰਡੀ ਤੇ ਦੇਖੋ, ਆ ਵੇਖੋ, ਆ ਵੇਖੋ, ਚੰਗਾ ਥਣ ਨੁੱਕਰ ਵਾਲਾ ਲੱਗਾ ਜੀ, ਵੇਖੋ ਥਣ ਕਿਦਾਂ ਦਾ।
ਸੀਲ ਬਹੁਤ ਆ। ਅੱਛਾ, ਕਿਆ ਬਾਤ। ਵੇਖੋ ਵੀਰਿਓ, ਤੋਰੋ।
ਹਾਂਜੀ, ਇਹ ਪਹਿਲਾਂ ਨੇ 16 ਕਿਲੋ ਦੁੱਧ ਮਾਰਿਆ ਜੀ, ਐਤਕਾਂ ਤੇ ਮੇਰੇ ਹਿਸਾਬ ਨਾਲ 20 ਨੂੰ ਹੱਥ ਲਾਊਗੀ।
ਠੀਕ ਹੈ ਜੀ, ਪਹਿਲਾਂ ਨੇ
ਵੱਡੀ ਵੱਛੀ ਹੈ ਜੀ।
ਇਹ ਦਿਨ ਲੈ ਜੂ ਜੀ।
ਹਾਂਜੀ ਹਾਂਜੀ,
ਬੰਦ।
ਗਰਲੈਂਡੋ ਜੀ ਹੈ ਜੀ। ਕਿੱਡਾ ਪਿਆਰਾ ਰੰਗ ਹੈ ਜੀ, ਐਡਾ ਪਿਆਰਾ ਰੰਗ ਲੱਭਦਾ ਹੀ ਨਹੀਂ ਜੀ।
ਰੰਗ ਬਹੁਤ ਪਿਆਰਾ, ਥਣ ਬੜਾ ਸਪੈਸ਼ਲ ਲੱਗਿਆ।
ਥਣ ਸਪੈਸ਼ਲ ਹੈ ਜੀ, ਚੁੰਝ ਵਾਲਾ ਥਣ ਜੇ, ਵਧੀਆ ਥਣ ਜੇ ਲੱਗਾ।
ਬਿਲਕੁਲ। ਇਹਦਾ ਮੁੱਲ ਕੀ ਕਰ ਲੈਣਾ ਜੀ?
ਹਾਂਜੀ,
ਮੁੱਲ ਇਹਦਾ
ਇਹਦਾ ਕੋਈ 50 ਨਹੀਂ, ਕੋਈ 52 ਨਹੀਂ, ਇਸੇ ਵਿੱਚ ਜਿੰਨੇ ਦੀ ਦੇ ਦੇਣੀ ਹੈ, ਉਹ ਸੱਜਣ ਬੰਦਾ ਦੀ ਸਿਰਫ ਵੇਚਣੇ ਆਈ ਹੈ। ਇਹ 45 ਦੀ ਦੇ ਦੇਣੀ ਹੈ, 45 ਦੀ ਦੇ ਦੇਣੀ।
45 ਦੀ।
ਵੇਖੋ ਠੰਡੀ ਦੀ ਵੇਖੋ, ਠੰਡੀ ਦੀ ਵੇਖੋ ਕਿੱਦਾਂ ਦੀ।
ਬਿਲਕੁਲ ਬਿਲਕੁਲ ਸੋਹਣੀ ਵੈੜ। ਵੇਖੋ ਵੀਰੇ, ਉਹ ਬੰਨ ਵਾਲੀ ਆ, ਇਹੋ ਜਿਹੀ ਵੈੜ ਬਹੁਤ ਘੱਟ ਵੇਖਣ ਨੂੰ ਮਿਲਦੀ ਆ, ਸੀਲ ਸਲੱਗ।
ਇੱਧਰ ਦੇਖੋ, 8 ਪੈਂਟ ਦਾ ਦੁੱਧ ਹੁੰਦਾ ਜੀ ਇਹਦਾ ਕੁਲਜਿੰਦਰ ਜੀ, ਐਡੀ ਚੰਗੀ ਆ।
ਬਿਲਕੁਲ।
ਫਤਿਹਗੜ੍ਹ ਦੇ ਵਿੱਚੋਂ ਲਈ ਹੈ ਜੀ,
ਇਹ ਲੱਲੀ ਮਹੀਂ ਲੱਲੀ ਇੱਕ ਬਰਾਬਰ ਆ।
ਮੱਝ ਚੋਲੋ ਜਾਏ ਚਲੋ ਇੱਕੋ ਗੱਲ ਹੈ ਜੀ।
ਇੱਕ ਗੱਲ ਆ ਜੀ, ਪਿੱਠ ਪੁੜੇ ਵਾਲੀ ਆ।
ਹਾਂਜੀ ਹਾਂਜੀ, ਇੱਧਰ ਦੇਖੋ।
ਕਿਆ ਬਾਤ ਆ ਜੀ,
ਹਾਂਜੀ, ਠੰਡੀ ਤਾਂ ਮਈਆਂ ਹੁੰਦੀਆਂ, ਵੇਖੋ ਜੀ, ਆ ਵੇਖੋ।
ਬਹੁਤ ਹੀ ਜ਼ਿਆਦਾ ਚੰਗੀ ਵੈੜ ਆ ਜੀ।
ਹਾਂਜੀ ਹਾਂਜੀ, ਇਹ ਦੇਖੋ।
ਹਾਂ ਨਾ 45 ਦੀ।
ਹਾਂ ਨਾ 45 ਦੀ
ਠੀਕ ਹੈ ਜੀ। ਹਾਂਜੀ, ਅਗਲੇ ਬੰਨੇ ਆ ਗਈ ਵੈੜ। ਇਹ ਸੂਈ ਹੈ ਗੱਬਣਾ ਜੀ?
ਆ ਵੱਡੀ ਵੱਛੀ ਹੈ ਜੀ, ਦੂਜਾ ਸੂਆ ਗੱਭਣ ਹੈ ਜੀ, ਬਾ ਅਗਲੇ ਹਫਤੇ ਸੂੰਦੀ ਹੈ ਜੀ।
ਇਹ ਗੱਬਣਾ ਅਗਲੇ ਹਫਤੇ।
ਹਾਂਜੀ
ਤੋਰੋ। ਵੇਖੋ ਵੀਰੇ, ਇੱਕ ਹਫਤਾ ਖੜਦੀ ਆ, ਵੱਡੀ ਵੈੜ ਆ ਇਹ ਵੀ, ਵੱਡੇ ਪੱਲੇ ਚ ਆ ਗਈ, ਲੇਵਾ ਲੂਵਾ ਚੰਗਾ ਲੱਗਿਆ ਇਹਨੂੰ ਵੀ, ਸੋਹਣੀ ਹੈ ਜੀ। ਤੋਰ ਦਿਓ ਜੀ। ਤਾਂ ਕੱਦ ਕਾਠ ਵਾਲੀ ਆ ਵੀਰੇ ਇਹ ਵੀ।
ਹਾਂਜੀ, ਵੱਡੀ ਵੱਡੀ ਵੈੜ ਹੈ, ਫਿਰ ਅੰਤ ਆਉਂਦੀ ਜੀ। ਠੰਡੀ ਧੀਰੀ ਹੈ ਜੀ, ਵੱਡੀ ਵੱਛੀ ਹੈ। ਇਹ ਪਹਿਲਾਂ ਵੱਛੀ ਨੇ 20-22 ਕਿਲੋ ਦੁੱਧ ਮਾਰਿਆ ਜੀ।
ਠੀਕ ਹੈ ਜੀ,
ਸਾਡੀ ਭੈਣ ਕੋਈ ਤਾਏ ਦੀ ਕੁੜੀ ਸੀ, ਆਖੋ ਦੇ ਵਾਂਗਰ ਪਿੰਡ ਆ, ਉਹਨੇ ਘਲਾਈ ਵੇਚਣਾ ਸੀ, ਚਲੋ ਵੀਰ ਜੀ ਵੇਚ ਦਿਓ ਉੱਥੇ ਆ।
ਠੀਕ ਹੈ ਜੀ। ਅੱਛਾ, ਚੰਗੇ ਰਿਕਾਰਡ ਆ।
ਆਪਣੇ ਘਰ ਚੋਂ ਵੱਛੀ ਆਈ ਹੈ ਜੀ, ਭੈਣਾ ਸਾਡੇ ਤਾਏ ਦੀ ਬੇਟੀ, ਅਖੋਦਾ ਬੰਗਰ ਪਿੰਡ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਬਣੂ ਬਹੁਤ ਵੀਰਿਓ, ਖੁੱਲੇ ਥਣ ਭਾਂਡੇ ਦੀ ਮਾਲਕ ਆ, ਚੈੱਕ ਕਰ ਲਓ ਇੱਕ ਵਾਰੀ ਲਾਗੇ ਤੋਂ ਥਣ ਦੀ ਕੁਆਲਿਟੀ, ਕੱਦ ਕਾਠ ਤਾਂ ਵੱਡੀ ਵੈੜ ਆ ਵੀਰਿਓ।
ਕੋਈ ਵੀਡੀਓ ਪਾ ਦੇ ਆਏ ਤੇ ਵੀਡੀਓ ਪਾ ਦੇ, ਵੀਡੀਓ ਪਾ ਦੇ। ਮੈਂ ਕਿਹਾ ਇਹ ਨੰਬਰ ਤੇ
ਠੀਕ ਹੈ ਜੀ।
ਵੀਡੀਓ ਪਾ ਦੇ ਮੈਂ ਕਿਹਾ।
ਵੇਖੋ ਵੀਰਿਓ,
ਬਹੁਤ ਬਣਨੀ ਜ਼ਿਆਦਾ ਜੀ, ਅਗਲੇ ਹਫ਼ਤੇ ਸੂੰਦੀ ਏ।
ਠੀਕ ਹੈ। ਥਾਂ।
ਇਹ ਤੇ ਉੱਠਣਾ ਬੜਾ ਆਰਾਮ ਹੋ ਜਾਂਦਾ ਜੀ।
ਅੱਛਾ ਜੀ।
ਪਹਿਲਾਂ ਵੱਛੀ ਨੇ 20 ਕਿਲੋ ਦੁੱਧ ਮਾਰਿਆ ਜੀ, ਦੂਜਾ ਸੂਆ ਜੀ।
ਮੁੱਲ ਜੀ?
ਹਾਂਜੀ,
ਮੁੱਲ
ਮੁੱਲ ਦਾ 60,000 ਰੁਪਿਆ ਜੀ।
60, ਦੋ ਛੱਡ ਦਿਓ, 58 ਦੀ, 57 ਦੀ, 57 ਦੀ ਜਾਣ ਦਿਓ, ਕੋਈ ਨਹੀਂ, ਹਨਾ ਜੀ?
ਹਾਂਜੀ, ਚੱਲ ਕੁਲਜਿੰਦਰ ਸਿੰਘ, ਆਪਾਂ ਭੈਣ ਦੇ ਪੈਸੇ ਵੱਟ ਕੇ ਭੈਣ ਨੂੰ ਦੇਣੇ ਆ। ਠੀਕ ਹੈ ਸਰ ਜੀ, ਠੀਕ 57 ਜੀ, ਚਲੋ ਠੀਕ ਹੈ ਜੀ।
ਠੀਕ ਹੈ। ਹਾਂ, 57 ਦੀ। ਹਾਂ, ਝੋਟੀ ਆ ਗਈ ਅਗਲੇ ਬੰਨੇ ਜੀ, ਖੋਲੋ ਜੀ।
ਝੋਟੀ ਆ ਗਈ ਜੀ। ਆ ਦੇਖੋ, ਦੋ ਦੰਦ ਹੈ ਜੀ, ਦੋ ਦੰਦ ਝੋਟੀ ਜੀ,
ਦੋ ਦੰਦ ਆ। ਠੀਕ ਹੈ ਜੀ। ਇਹ ਤਾਜੀ ਸੂਈ ਹੈ ਜੀ?
ਤਾਜ਼ੀ ਸੂਈ ਹੈ ਜੀ।
ਬੱਚਾ ਕਿ ਪਾਇਆ ਨੇ?
ਮਗਰ ਇੱਥੇ ਕੱਟਾ ਜੀ।
ਕੱਟਾ ਗਿਆ। ਵੇਖੋ ਵੀਰੋ, ਚੰਗੀ ਝੋਟੀ ਆ, ਤਾਜੀ ਸੂਈ ਆ, ਤਾਂ ਪਲੀ ਜੁੜੀ ਆ ਵੀਰਿਓ।
ਥੱਲੇ ਕਰੀ
ਚੈੱਕ ਕਰ ਲਓ ਕੱਦ ਕਾਠ ਤੇ ਲੇਵਾ ਲੂਵਾ ਸਫਾਈਆਂ, ਬਹੁਤ ਚੰਗੀ ਝੋਟੀ ਹੈ।
ਇੱਥੇ ਕੁਲਜਿੰਦਰ ਸਿੰਘ, ਖਿਲਾਰ ਕੇ ਨਾ, ਇੱਥੇ ਖਿਲਾਰ ਕੇ ਆ ਵੇਖੋ, ਕੱਟੇ ਤੇ ਜਾਂਦੀ ਹੈ। ਇੱਧਰ ਦੇਖੋ, ਇੱਦਾਂ ਹੀ।
ਅੱਛਾ, ਆ ਬੱਚਾ ਆ ਗਿਆ ਜੀ।
ਹਾਂਜੀ, ਆ ਬੱਚਾ ਆ ਗਿਆ, ਵੇਖੋ ਇੱਧਰ ਦੇਖੋ, ਗਾਈਆਂ ਵਾਂਗੂ ਜੀ। ਇੱਧਰ ਦੇਖੋ, ਇੱਧਰ ਦੇਖੋ, ਠੰਡੇ ਧੀਰੇ ਦੇ ਥਣ ਵੇਖੋ ਕਿਦਾਂ ਦਾ ਲੱਗਾ ਜੀ।
ਵੇਖੋ ਵੀਰਿਓ, ਨੋਕ ਵਾਲਾ ਤੋਰ।
ਹਾਂਜੀ ਹਾਂਜੀ ਹਾਂਜੀ, ਲਓ ਜੀ, ਬਹੁਤੀ ਵਰਿਆਮ ਦੁੱਧ ਨੂੰ ਟੀਕਾ ਖਰੇ ਉਧਰ ਤਾਂ ਲੱਗਾ ਸੀ। ਸਲਫ ਸਟਾਰਟ ਹੈ ਝੋਟੀ। ਦੇਖੋ ਕੁਲਜਿੰਦਰ ਜੀ, ਠੰਡੀ ਧੀਰੀ ਵੇਖੋ ਯਾਰ, ਆ ਬਾਜ਼ਾਰ ਤੇ ਥੱਲੇ ਬਹਿ ਜਾਓ ਭਾਵੇਂ।
ਸਿੰਘ ਫੇਸ ਕੁਆਲਿਟੀ ਬਹੁਤ ਸੋਹਣੀ ਆ ਝੋਟੀ ਦੀ ਵੀਰਿਓ, ਚੈੱਕ ਕਰ ਲਓ ਨਸਲ,
ਰਵੇ ਦੀ ਹੈ ਜੀ, ਨਸਲ ਦੀ ਹੈ, ਸਪੈਸ਼ਲ ਮੋਹਰਾ ਨਸਲ ਦੀ ਹੈ ਜੀ। ਏਦਾਂ ਥੱਲੇ ਬਹਿ ਜਾ ਸ਼ੱਕ, ਆ ਵੇਖੋ, ਏਦਾਂ ਥੱਲੇ ਬਹਿ ਜਾ, ਕੋਈ ਗੱਲ ਹੀ ਨਹੀਂ। ਆ ਵੇਖੋ ਥਣ ਕਿੱਦਾਂ ਦਾ ਲੱਗਾ।
ਕੀ ਬਾਤ, ਸੋਹਣੀ ਝੋਟੀ ਆ।
ਹਾਂਜੀ,
ਵੇਖੋ ਵੀਰਿਓ, ਬਹੁਤ ਹੀ ਸ਼ਾਨਦਾਰ ਝੋਟੀ ਆ, ਪਲੀ ਜੁੜੀ ਆ ਤੇ ਥਣ ਬੜਾ ਪਿਆਰਾ ਲੱਗਿਆ। ਚੈੱਕ ਕਰ ਲਓ ਇੱਕ ਵਾਰੀ ਲਾਗੇ ਤੋਂ।
ਚੁੰਝ ਵਾਲਾ ਥਣ ਜੀ, ਗਾਜਰੀ ਥਣ।
ਠੀਕ ਹੈ ਜੀ,
ਹਾਂਜੀ, ਇਹ ਭਾਈ 10 ਵਜੇ ਥੱਲੇ ਪਾਓ ਜੀ, ਸਮਝੋ ਤੁਸੀਂ ਫਰਿੱਜ ਹੀ ਲੈ ਚਲੇ ਜੀ ਭਾਜੀ, ਜਦੋਂ ਮਰਜ਼ੀ ਚੋ ਛੱਕ।
ਬਿਲਕੁਲ ਬਹੁਤ ਚੰਗੀ ਝੋਟੀ ਹੈ।
ਹਾਂਜੀ,
ਤਾਂ ਮੁੱਲ ਜੀ ਇਹਦਾ?
ਮੁੱਲ ਦਾ ਕੋਈ ਲੱਖ ਨਹੀਂ ਜੀ, ਕੋਈ 90 ਨਹੀਂ ਜੀ, ਸਿਰਫ 85 ਦੀ ਹੈ, 85 ਦੀ।
ਹਾਂਜੀ। ਅੱਛਾ, 1000, 1000 ਜਾਣ ਦਿਓ, 84 ਦੀ,
ਹਾਂਜੀ, ਚੱਲ ਕੁਲਜਿੰਦਰ ਸਿੰਘ, ਆਪਾਂ ਤੈਨੂੰ ਕੀ ਆਖਣਾ, ਦੋਂਦੀ ਹੈ, ਦੋ ਦੰਦ ਆ।
ਰੇਟ ਜਾਇਜ਼ ਆ। ਕਿਆ ਬਾਤ ਆ।
ਹਾਂਜੀ
ਤਾਂ ਵੇਖੋ ਵੀਰੇ, ਚੰਗੀ ਝੋਟੀ ਆ, ਤਾਜੀ ਸੂਈ ਆ। ਤੇ ਜੇ ਵੈੜਾਂ ਦੀ ਗੱਲ ਕਰੀਏ ਤਾਂ ਵੀਰੇ ਵੈੜਾਂ ਵੀ ਸੋਹਣੀਆਂ ਨੇ, ਵੱਡੇ ਪੱਲੇ 'ਚ ਆ।
ਹਾਂਜੀ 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 ਹਾਂਜੀ।
ਆਹ ਦੋ ਗੱਬਣਾਂ ਆ ਗਈਆਂ ਨੇ, ਤਾਂ ਆਹ ਦੋ ਸੂਈਆਂ ਆ ਗਈਆਂ ਵੀਰੇ। ਤਾਂ ਫੋਨ ਜ਼ਰੂਰ ਲਾ ਲਿਓ, ਰੇਟ ਜਾਇਜ਼ ਹੁੰਦਾ। ਤਾਂ ਵੀਰਾਂ ਨੂੰ ਬੇਨਤੀ ਆ ਵੀਰੇ, ਤੁਸੀਂ ਦੂਰੋਂ ਚੱਲ ਕੇ ਆਉਂਦੇ ਹੋ।
ਪਸ਼ੂ ਚੰਗੇ ਲਿਆਈਏ ਕੁਲਜਿੰਦਰ ਸਿੰਘ, ਚੰਗਾ ਪਸ਼ੂ ਲਿਆਈਏ, ਮਿੰਟੋ ਮਿੰਟ ਵਿਕਦਾ ਜੀ, ਉਲਾਮਾ ਥੋੜਾ ਦਿੰਦਾ।
ਬਿਲਕੁਲ ਵੇਖਦਾ ਜੀ, ਵੇਖਦਾ। ਤਾਂ ਵੀਰੇ ਤੁਸੀਂ ਫੋਨ ਜ਼ਰੂਰ ਲਾ ਲਿਓ, ਛੋਟ ਛਾਪਾ ਵੀ ਹੋ ਜੂ ਪਸ਼ੂਆਂ 'ਚੋਂ।
ਹਾਂਜੀ ਹਾਂਜੀ ਹਾਂਜੀ।
ਤਾਂ ਰੇਟ ਜਾਇਜ਼ ਆ, ਤੁਸੀਂ ਇੱਥੇ ਆਉਂਦੇ ਹੋ, ਛੱਡ ਕੇ ਨਹੀਂ ਪਸ਼ੂ ਜਾਓਗੇ।
ਤਾਂ ਸੋਹਣੀਆਂ ਵੈੜਾਂ ਨੇ, ਦੋ ਗੱਬਣਾਂ ਨੇ, ਦੋ ਸੂਈਆਂ ਨੇ, ਚੰਗੀ ਝੋਟੀ ਆ। ਤਾਂ ਬਹੁਤ ਹੀ ਸੋਹਣੇ ਸੁਨੱਖੇ ਪਸ਼ੂ ਆ ਗਏ ਆ। ਤਾਂ ਬਾਕੀ ਬੇਨਤੀ ਹੁੰਦੀ ਹੈ ਕਿ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲਿਓ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤਾਂ ਬਾਕੀ ਹਰੇਕ ਵੀਡੀਓ 'ਚ ਇਹ ਬੇਨਤੀ ਹੁੰਦੀ ਹੈ, ਚਵਾਈ ਕਰਨੀ, ਪਾਸ ਕਰਨੀ, ਵੇਚ ਆ ਕੇ ਖਰੀਦ ਕਰਨੀ, ਉਹ ਤੁਹਾਡਾ ਆਪਣਾ ਖੁਦ ਦਾ ਫਰਜ਼ ਬਣਦਾ ਜੀ, ਤੁਸੀਂ ਖਰੀਦ ਆਪਦੀ ਕਰਨੀ ਆ।
ਉਹ ਆਪਣਾ ਕੰਮ ਹੈ ਜੀ, ਆਪਣਾ ਫਰਜ਼ ਬਣਦਾ ਜੀ।
ਤਾਂ ਐਡਰੈਸ ਦੱਸਿਓ ਜੀ ਇੱਕ ਵਾਰੀ, ਆਪਣਾ ਪਿੰਡ ਦੱਸੋ।
ਪਿੰਡ ਠੱਠਾ, ਨੇੜੇ ਫਤਿਹਗੜ੍ਹ ਚੂੜੀਆਂ, ਨਾਲ ਹੀ ਬੜਾ ਮਸ਼ਹੂਰ ਭਾਲ ਵਾਲੀ ਚੌਂਕ ਜੇ, ਮਜੀਠਾ ਰੋਡ ਜੇ।
ਹਾਂਜੀ,
ਸੁਵਿੰਦਰ ਸਿੰਘ ਛਿੰਦਾ ਮੇਰੇ ਨਾਂ ਜੇ।
ਫੋਨ ਨੰਬਰ ਜੀ? 734 73473 56612।
ਹਾਂਜੀ,
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।